ਅਗਿੱਦਾ ਸਾਹਿਬ, ਜਦੋਂ ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਮੋਰਚੇ ਲੱਗੇ ਹੋਏ ਸੀਗੇ ਤਾਂ ਉਦੋਂ ਜਦੋਂ ਮੋਰਚੇ ਚੁਕਵਾਏ ਗਏ ਨੇ ਤਾਂ ਉਦੋਂ ਸਮਾਨ ਕਹਿੰਦੇ ਕਾਫੀ ਗਾਇਬ ਹੋ ਗਿਆ ਸੀਗਾ ਕਿਸਾਨਾਂ ਦਾ। ਕਈ ਥਾਵਾਂ ਤੋਂ ਟਰਾਲੀਆਂ, ਕਿਤੋਂ ਟਾਇਰ, ਕਿਤੋਂ ਕੁਛ ਮਿਲਦਾ ਨਜ਼ਰ ਆਇਆ। ਕਈਆਂ ਦੇ ਉੱਤੇ ਤਾਂ ਇਲਜ਼ਾਮ ਹੀ ਸਿੱਧੇ ਲੱਗ ਗਏ, ਲੀਡਰਾਂ ਦੇ ਉੱਤੇ ਵੀ। ਤੇ ਹੁਣ ਜਿਹੜੇ ਕਿਸਾਨ ਆਗੂ ਨੇ ਇੱਕ ਗਮਦੂਰ ਸਿੰਘ, ਉਹਨਾਂ ਨੇ ਕਿਹਾ ਹੈ ਕਿ ਘੱਟੋ ਘੱਟ 3.75 ਕਰੋੜ ਰੁਪਏ ਦਾ ਸਮਾਨ ਗਾਇਬ ਹੋਇਆ ਸੀਗਾ, 3.72 ਕਰੋੜ ਦਾ ਜਿਹੜਾ ਉਹ ਦੱਸਦੇ ਨੇ। ਤੇ ਇਹਨੂੰ ਲੈ ਕੇ ਕਿਸਾਨਾਂ ਵੱਲੋਂ 17 ਤੇ 18 ਦਸੰਬਰ ਨੂੰ ਪੰਜਾਬ ਦੇ ਡੀਸੀ ਦਫ਼ਤਰਾਂ ਤੇ ਹੋਰਨਾਂ ਥਾਵਾਂ ਦੇ ਉੱਤੇ ਰੋਸ ਮੁਜ਼ਾਹਰੇ ਕੀਤੇ ਜਾਣਗੇ ਜੀ।
ਬਿਲਕੁਲ ਜੀ, ਨੁਕਸਾਨ ਦੀ ਭਰਪਾਈ ਕਰਨ ਵਾਸਤੇ ਕਿਹਾ ਤੇ ਉਹ ਨਾਭਾ ਦੇ ਵਿੱਚ ਜਿਹੜਾ ਕਿਸਾਨ, ਵੈਸੇ ਗਮਦੂਰ ਨੇ ਜਿਹੜਾ ਕਿਸਾਨ ਨੇਤਾ ਬੜਾ ਕਮਾਲ ਦੀ ਗੱਲ ਕਰਦਾ। ਉਹ ਕਹਿੰਦਾ ਜੀ ਦੇਖੋ, ਉਹ ਕਹਿੰਦੇ ਵੀ ਪੁਲਿਸ ਨੇ ਲੱਭ ਲਿਆ ਤੁਹਾਡਾ ਸਮਾਨ। ਕਹਿੰਦਾ ਪੁਲਿਸ ਨੇ ਥੋੜ੍ਹਾ ਲੱਭਿਆ, ਉਹਦਾ ਅਸੀਂ ਲੱਭਿਆ, ਪੁਲਿਸ ਤਾਂ ਛਪਾਉਣ ਲੱਗੀ ਹੋਈ ਆ। ਜਿਹੜਾ ਪੰਕਜ ਕੋਈ ਹੈਗਾ ਬੰਦਾ ਉੱਥੇ ਦਾ, ਉਹਨੂੰ ਕਹਿੰਦੇ ਪਾਰਟੀ ਚੋਂ ਕੱਢ ਦੋ, ਉਹਦੀ ਘਰ ਵਾਲੀ ਨੂੰ ਪਾਰਟੀ ਚੋਂ ਕੱਢਦਾ, ਆਮ ਆਦਮੀ ਪਾਰਟੀ ਚੋਂ। ਉਹ ਕਹਿੰਦਾ ਮੈਂ ਆਪ ਹੀ ਅਸਤੀਫਾ ਦੇ ਰਿਹਾ, ਮੈਂ ਆਪ ਹੀ ਛੱਡ ਰਿਹਾ ਪਾਰਟੀ। ਬਲਤੇਜ ਪੰਨੂ ਦੇ ਬਿਆਨ ਆ ਗਿਆ, ਉਹ ਕਹਿੰਦੇ ਬਈ ਆਪਣਾ ਆਪ ਨਹੀਂ ਛੱਡਿਆ, ਉਹ ਤਾਂ ਪਹਿਲਾਂ ਕੱਢਿਆ ਪਾਰਟੀ ਚੋਂ ਸੀ। ਤੇ ਬਲਤੇਜ ਪੰਨੂ ਨਵੇਂ ਨਵੇਂ ਜਨਰਲ ਸਕੱਤਰ ਬਣੇ ਆ ਆਮ ਆਦਮੀ ਪਾਰਟੀ ਦੇ, ਸਾਡੇ ਮੰਚ ਦੇ ਵਿੱਚ ਵੀ ਰਹੇ ਨੇ ਸ਼ੁਮਾਰ ਉਹ ਬਲਤੇਜ ਪੰਨੂ। ਕਾਫੀ ਚਰਚਿਤ ਤੌਰ ਤੇ ਉਹਨਾਂ ਦਾ ਰੇਡੀਓ ਦੇ ਉੱਤੇ ਜਾਂ ਹੋਰ ਟੀਵੀ ਚੈਨਲਾਂ 'ਤੇ ਕਾਫੀ ਚਰਚਿਤ ਬਿਆਨਬਾਜ਼ੀ ਕਰਦੇ ਹੁੰਦੇ ਸੀਗੇ। ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਵਿੱਚ ਹੈਗੇ ਨੇ ਤੇ ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ ਗਿਆ, ਉਹਨੂੰ ਕਾਫੀ ਮੁਬਾਰਕਬਾਦਾਂ ਮਿਲ ਰਹੀਆਂ ਨੇ, ਸਾਡੇ ਵੱਲੋਂ ਵੀ ਭਾਈ ਮੁਬਾਰਕਬਾਦ ਉਹਨੂੰ। ਤੇ ਡੀਸੀ ਦਫ਼ਤਰਾਂ ਉਹਨਾਂ ਕਹਿੰਦਾ ਵੀ 3 ਕਰੋੜ 72 ਲੱਖ ਰੁਪਏ ਦਾ ਸਮਾਨ ਗਾਇਬ ਹੋਇਆ, ਅਸੀਂ ਛਡਾਇਆ, ਅਸੀਂ ਕਹਿੰਦਾ ਲੱਭਾਇਆ ਇਹ। ਕਹਿੰਦਾ ਕਿੱਥੇ ਆ ਹੁਣ ਉਹ, ਸਾਨੂੰ ਪਤਾ ਲੱਗ ਰਿਹਾ ਕਿੱਥੇ ਆ ਉਹ, ਲੱਭੋ ਸਮਾਨ ਸਾਡਾ। ਤੇ ਸਰਕਾਰਾਂ ਕਹਿੰਦਾ ਕਮਾਲ ਦੀ ਗੱਲ ਆ ਵੀ ਕਿੱਦਾਂ ਦਬਾਉਂਦੀਆਂ ਨੇ ਸਮਾਨ ਨੂੰ, ਕਿੱਦਾਂ ਕਰਦੀਆਂ ਨੇ ਕਿਸੇ ਸੰਘਰਸ਼ ਨੂੰ ਦਬਾਉਣ ਵਾਸਤੇ। ਜੀ
ਅਗਿੱਦਾ ਸਾਹਿਬ, ਜਦੋਂ ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਮੋਰਚੇ ਲੱਗੇ ਹੋਏ ਸੀਗੇ ਤਾਂ ਉਦੋਂ ਜਦੋਂ ਮੋਰਚੇ ਚੁਕਵਾਏ ਗਏ ਨੇ ਤਾਂ ਉਦੋਂ ਸਮਾਨ ਕਹਿੰਦੇ ਕਾਫੀ ਗਾਇਬ ਹੋ ਗਿਆ ਸੀਗਾ ਕਿਸਾਨਾਂ ਦਾ। ਕਈ ਥਾਵਾਂ ਤੋਂ ਟਰਾਲੀਆਂ, ਕਿਤੋਂ ਟਾਇਰ, ਕਿਤੋਂ ਕੁਛ ਮਿਲਦਾ ਨਜ਼ਰ ਆਇਆ। ਕਈਆਂ ਦੇ ਉੱਤੇ ਤਾਂ ਇਲਜ਼ਾਮ ਹੀ ਸਿੱਧੇ ਲੱਗ ਗਏ, ਲੀਡਰਾਂ ਦੇ ਉੱਤੇ ਵੀ। ਤੇ ਹੁਣ ਜਿਹੜੇ ਕਿਸਾਨ ਆਗੂ ਨੇ ਇੱਕ ਗਮਦੂਰ ਸਿੰਘ, ਉਹਨਾਂ ਨੇ ਕਿਹਾ ਹੈ ਕਿ ਘੱਟੋ ਘੱਟ 3.75 ਕਰੋੜ ਰੁਪਏ ਦਾ ਸਮਾਨ ਗਾਇਬ ਹੋਇਆ ਸੀਗਾ, 3.72 ਕਰੋੜ ਦਾ ਜਿਹੜਾ ਉਹ ਦੱਸਦੇ ਨੇ। ਤੇ ਇਹਨੂੰ ਲੈ ਕੇ ਕਿਸਾਨਾਂ ਵੱਲੋਂ 17 ਤੇ 18 ਦਸੰਬਰ ਨੂੰ ਪੰਜਾਬ ਦੇ ਡੀਸੀ ਦਫ਼ਤਰਾਂ ਤੇ ਹੋਰਨਾਂ ਥਾਵਾਂ ਦੇ ਉੱਤੇ ਰੋਸ ਮੁਜ਼ਾਹਰੇ ਕੀਤੇ ਜਾਣਗੇ ਜੀ।
ਬਿਲਕੁਲ ਜੀ, ਨੁਕਸਾਨ ਦੀ ਭਰਪਾਈ ਕਰਨ ਵਾਸਤੇ ਕਿਹਾ ਤੇ ਉਹ ਨਾਭਾ ਦੇ ਵਿੱਚ ਜਿਹੜਾ ਕਿਸਾਨ, ਵੈਸੇ ਗਮਦੂਰ ਨੇ ਜਿਹੜਾ ਕਿਸਾਨ ਨੇਤਾ ਬੜਾ ਕਮਾਲ ਦੀ ਗੱਲ ਕਰਦਾ। ਉਹ ਕਹਿੰਦਾ ਜੀ ਦੇਖੋ, ਉਹ ਕਹਿੰਦੇ ਵੀ ਪੁਲਿਸ ਨੇ ਲੱਭ ਲਿਆ ਤੁਹਾਡਾ ਸਮਾਨ। ਕਹਿੰਦਾ ਪੁਲਿਸ ਨੇ ਥੋੜ੍ਹਾ ਲੱਭਿਆ, ਉਹਦਾ ਅਸੀਂ ਲੱਭਿਆ, ਪੁਲਿਸ ਤਾਂ ਛਪਾਉਣ ਲੱਗੀ ਹੋਈ ਆ।
ਜਿਹੜਾ ਪੰਕਜ ਕੋਈ ਹੈਗਾ ਬੰਦਾ ਉੱਥੇ ਦਾ, ਉਹਨੂੰ ਕਹਿੰਦੇ ਪਾਰਟੀ ਚੋਂ ਕੱਢਦਾ, ਉਹਦੇ ਘਰ ਵਾਲੇ ਨੂੰ ਪਾਰਟੀ ਚੋਂ ਕੱਢਦਾ, ਆਮ ਆਦਮੀ ਪਾਰਟੀ ਚੋਂ। ਉਹ ਕਹਿੰਦਾ ਮੈਂ ਆਪ ਹੀ ਅਸਤੀਫਾ ਦੇ ਰਿਹਾ, ਮੈਂ ਆਪੇ ਛੱਡ ਰਿਹਾ ਪਾਰਟੀ। ਬਲਤੇਜ ਪੰਨੂ ਦੇ ਬਿਆਨ ਆ ਗਿਆ, ਉਹ ਕਹਿੰਦੇ ਬਈ ਆਪਣਾ ਆਪ ਨਹੀਂ ਛੱਡਿਆ, ਉਹ ਤਾਂ ਪਹਿਲਾਂ ਕੱਢਿਆ ਪਾਰਟੀ ਚੋਂ ਸੀ। ਤੇ ਬਲਤੇਜ ਪੰਨੂ ਨਵੇਂ ਨਵੇਂ ਜਨਰਲ ਸਕੱਤਰ ਬਣਿਆ ਆਮ ਆਦਮੀ ਪਾਰਟੀ ਦੇ, ਸਾਡੇ ਮੰਚ ਦੇ ਵਿੱਚ ਵੀ ਰਹੇ ਨੇ ਸ਼ੁਮਾਰ ਉਹ ਬਲਤੇਜ ਪੰਨੂ। ਕਾਫੀ ਚਰਚਿਤ ਤੌਰ ਤੇ ਉਹਨਾਂ ਦਾ ਰੇਡੀਓ ਦੇ ਉੱਤੇ ਜਾਂ ਹੋਰ ਟੀਵੀ ਚੈਨਲਾਂ 'ਤੇ ਕਾਫੀ ਚਰਚਿਤ ਬਿਆਨਬਾਜ਼ੀ ਕਰਦੇ ਹੁੰਦੇ ਸੀਗੇ। ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਵਿੱਚ ਹੈਗੇ ਨੇ ਤੇ ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ ਗਿਆ, ਉਹਨੂੰ ਕਾਫੀ ਮੁਬਾਰਕਬਾਦਾਂ ਮਿਲ ਰਹੀਆਂ ਨੇ, ਸਾਡੇ ਵੱਲੋਂ ਵੀ ਭਾਈ ਮੁਬਾਰਕਬਾਦ ਉਹਨੂੰ। ਤੇ ਡੀਸੀ ਦਫ਼ਤਰਾਂ ਉਹਨੇ ਕਹਿੰਦਾ ਵੀ 3 ਕਰੋੜ 72 ਲੱਖ ਰੁਪਏ ਦਾ ਸਮਾਨ ਗਾਇਬ ਹੋਇਆ, ਅਸੀਂ ਛਡਾਇਆ, ਅਸੀਂ ਕਹਿੰਦਾ ਲੱਭਾਇਆ ਇਹ, ਕਹਿੰਦਾ ਕਿੱਥੇ ਆ ਹੁਣ ਉਹ, ਸਾਨੂੰ ਪਤਾ ਲੱਗ ਰਿਹਾ ਕਿੱਥੇ ਆ ਉਹ, ਲੱਭੋ ਸਮਾਨ ਸਾਡਾ। ਤੇ ਸਰਕਾਰਾਂ ਕਹਿੰਦਾ ਕਮਾਲ ਦੀ ਗੱਲ ਆ ਵੀ ਕਿੱਦਾਂ ਦਬਾਉਂਦੀਆਂ ਨੇ ਸਮਾਨ ਨੂੰ, ਕਿੱਦਾਂ ਕਰਦੀਆਂ ਨੇ ਕਿਸੇ ਸੰਘਰਸ਼ ਨੂੰ ਦਬਾਉਣ ਵਾਸਤੇ। ਜੀ
ਗਿੱਧਾ ਸਾਹਿਬ, ਜਦੋਂ ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਮੋਰਚੇ ਲੱਗੇ ਹੋਏ ਸੀਗੇ ਤਾਂ ਉਦੋਂ ਜਦੋਂ ਮੋਰਚੇ ਚੁਕਵਾਏ ਗਏ ਨੇ ਤਾਂ ਉਦੋਂ ਸਮਾਨ ਕਹਿੰਦੇ ਕਾਫੀ ਗਾਇਬ ਹੋ ਗਿਆ ਸੀਗਾ ਕਿਸਾਨਾਂ ਦਾ। ਕਈ ਥਾਵਾਂ ਤੋਂ ਟਰਾਲੀਆਂ, ਕਿਤੋਂ ਟਾਇਰ, ਕਿਤੋਂ ਕੁਛ ਮਿਲਦਾ ਨਜ਼ਰ ਆਇਆ, ਕਈਆਂ ਦੇ ਉੱਤੇ ਤਾਂ ਇਲਜ਼ਾਮ ਹੀ ਸਿੱਧੇ ਲੱਗ ਗਏ ਲੀਡਰਾਂ ਦੇ ਉੱਤੇ ਵੀ। ਤੇ ਹੁਣ ਜਿਹੜੇ ਕਿਸਾਨ ਆਗੂ ਨੇ ਇੱਕ ਗਮਦੂਰ ਸਿੰਘ, ਉਹਨਾਂ ਨੇ ਕਿਹਾ ਹੈ ਕਿ ਘੱਟੋ ਘੱਟ 3.75 ਕਰੋੜ ਰੁਪਏ ਦਾ ਸਮਾਨ ਗਾਇਬ ਹੋਇਆ ਸੀਗਾ, 3.72 ਕਰੋੜ ਦਾ ਜਿਹੜਾ ਉਹ ਦੱਸਦੇ ਨੇ। ਤੇ ਇਹਨੂੰ ਲੈ ਕੇ ਕਿਸਾਨਾਂ ਵੱਲੋਂ 17 ਤੇ 18 ਦਸੰਬਰ ਨੂੰ ਪੰਜਾਬ ਦੇ ਡੀਸੀ ਦਫ਼ਤਰਾਂ ਤੇ ਹੋਰਨਾਂ ਥਾਵਾਂ ਦੇ ਉੱਤੇ ਰੋਸ ਮੁਜ਼ਾਹਰੇ ਕੀਤੇ ਜਾਣਗੇ।
ਬਿਲਕੁਲ ਜੀ, ਨੁਕਸਾਨ ਦੀ ਭਰਪਾਈ ਕਰਨ ਵਾਸਤੇ ਕਿਹਾ। ਤੇ ਉਹ ਨਾਭਾ ਦੇ ਵਿੱਚ ਜਿਹੜਾ ਕਿਸਾਨ, ਵੈਸੇ ਗਮਦੂਰ ਨੇ ਜਿਹੜਾ ਕਿਸਾਨ ਨੇਤਾ ਬੜਾ ਕਮਾਲ ਦੀ ਗੱਲ ਕਰਦਾ। ਉਹ ਕਹਿੰਦਾ ਜੀ ਦੇਖੋ, ਉਹ ਕਹਿੰਦੇ ਵੀ ਪੁਲਿਸ ਨੇ ਲੱਭ ਲਿਆ ਤੁਹਾਡਾ ਸਮਾਨ, ਕਹਿੰਦਾ ਪੁਲਿਸ ਨੇ ਥੋੜ੍ਹਾ ਲੱਭਿਆ, ਉਹਦਾ ਅਸੀਂ ਲੱਭਿਆ, ਪੁਲਿਸ ਤਾਂ ਛਪਾਉਣ ਲੱਗੀ ਹੋਈ ਆ। ਜਿਹੜਾ ਪੰਕਜ ਕੋਈ ਹੈਗਾ ਬੰਦਾ ਉੱਥੇ ਦਾ, ਉਹਨੂੰ ਕਹਿੰਦੇ ਪਾਰਟੀ ਚੋਂ ਕੱਢਦਾ, ਉਹਦੇ ਘਰ ਵਾਲੇ ਨੂੰ ਪਾਰਟੀ ਚੋਂ ਕੱਢਦਾ, ਆਮ ਆਦਮੀ ਪਾਰਟੀ ਚੋਂ। ਉਹ ਕਹਿੰਦਾ ਮੈਂ ਆਪ ਹੀ ਅਸਤੀਫਾ ਦੇ ਰਿਹਾ, ਮੈਂ ਆਪੇ ਛੱਡ ਰਿਹਾ ਪਾਰਟੀ। ਬਲਤੇਜ ਪੰਨੂ ਦੇ ਬਿਆਨ ਆ ਗਿਆ, ਉਹ ਕਹਿੰਦੇ ਬਈ ਆਪਣਾ ਆਪ ਨਹੀਂ ਛੱਡਿਆ, ਉਹ ਤਾਂ ਪਹਿਲਾਂ ਕੱਢਿਆ ਪਾਰਟੀ ਚੋਂ ਸੀ। ਤੇ ਬਲਤੇਜ ਪੰਨੂ ਨਵੇਂ ਨਵੇਂ ਜਨਰਲ ਸਕੱਤਰ ਬਣਿਆ ਆਮ ਆਦਮੀ ਪਾਰਟੀ ਦੇ, ਸਾਡੇ ਮੰਚ ਦੇ ਵਿੱਚ ਵੀ ਰਹੇ ਨੇ ਸ਼ੁਮਾਰ ਉਹ ਬਲਤੇਜ ਪੰਨੂ। ਕਾਫੀ ਚਰਚਿਤ ਤੌਰ ਤੇ ਉਹਨਾਂ ਦਾ ਰੇਡੀਓ ਦੇ ਉੱਤੇ ਜਾਂ ਹੋਰ ਟੀਵੀ ਚੈਨਲਾਂ 'ਤੇ ਕਾਫੀ ਚਰਚਿਤ ਬਿਆਨਬਾਜ਼ੀ ਕਰਦੇ ਹੁੰਦੇ ਸੀਗੇ। ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਵਿੱਚ ਹੈਗੇ ਨੇ ਤੇ ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ ਗਿਆ, ਉਹਨੂੰ ਕਾਫੀ ਮੁਬਾਰਕਬਾਦਾਂ ਮਿਲ ਰਹੀਆਂ ਨੇ, ਸਾਡੇ ਵੱਲੋਂ ਵੀ ਭਾਈ ਮੁਬਾਰਕਬਾਦ ਉਹਨੂੰ। ਤੇ ਡੀਸੀ ਦਫ਼ਤਰਾਂ ਉਹਨੇ ਕਹਿੰਦਾ ਵੀ 3 ਕਰੋੜ 72 ਲੱਖ ਰੁਪਏ ਦਾ ਸਮਾਨ ਗਾਇਬ ਹੋਇਆ, ਅਸੀਂ ਛਡਾਇਆ, ਅਸੀਂ ਕਹਿੰਦਾ ਲੱਭਾਇਆ ਇਹ, ਕਹਿੰਦਾ ਕਿੱਥੇ ਆ ਹੁਣ ਉਹ, ਸਾਨੂੰ ਪਤਾ ਲੱਗ ਰਿਹਾ ਕਿੱਥੇ ਆ ਉਹ, ਲੱਭੋ ਸਮਾਨ ਸਾਡਾ।
ਤੇ ਸਰਕਾਰਾਂ ਕਹਿੰਦਾ ਕਮਾਲ ਦੀ ਗੱਲ ਆ ਵੀ ਕਿੱਦਾਂ ਦਬਾਉਂਦੀਆਂ ਨੇ ਸਮਾਨ ਨੂੰ, ਕਿੱਦਾਂ ਕਰਦੀਆਂ ਨੇ ਕਿਸੇ ਸੰਘਰਸ਼ ਨੂੰ ਦਬਾਉਣ ਵਾਸਤੇ। ਜੀ
ਅੱਗੇ ਸਾਹਿਬ, ਜਦੋਂ ਸ਼ੰਭੂ ਤੇ ਖਨੌਰੀ ਬੈਰੀਅਰ ਦੇ ਉੱਤੇ ਮੋਰਚੇ ਲੱਗੇ ਹੋਏ ਸੀਗੇ ਤਾਂ ਉਦੋਂ ਜਦੋਂ ਮੋਰਚੇ ਚੁਕਵਾਏ ਗਏ ਨੇ ਤਾਂ ਉਦੋਂ ਸਮਾਨ ਕਹਿੰਦੇ ਕਾਫੀ ਗਾਇਬ ਹੋ ਗਿਆ ਸੀਗਾ ਕਿਸਾਨਾਂ ਦਾ। ਕਈ ਥਾਵਾਂ ਤੋਂ ਟਰਾਲੀਆਂ, ਕਿਤੋਂ ਟਾਇਰ, ਕਿਤੋਂ ਕੁਛ ਮਿਲਦਾ ਨਜ਼ਰ ਆਇਆ। ਕਈਆਂ ਦੇ ਉੱਤੇ ਤਾਂ ਇਲਜ਼ਾਮ ਹੀ ਸਿੱਧੇ ਲੱਗ ਗਏ, ਲੀਡਰਾਂ ਦੇ ਉੱਤੇ ਵੀ। ਤੇ ਹੁਣ ਜਿਹੜੇ ਕਿਸਾਨ ਆਗੂ ਨੇ ਇੱਕ ਗਮਦੂਰ ਸਿੰਘ, ਉਹਨਾਂ ਨੇ ਕਿਹਾ ਹੈ ਕਿ ਘੱਟੋ ਘੱਟ 3.75 ਕਰੋੜ ਰੁਪਏ ਦਾ ਸਮਾਨ ਗਾਇਬ ਹੋਇਆ ਸੀਗਾ, 3.72 ਕਰੋੜ ਦਾ ਜਿਹੜਾ ਉਹ ਦੱਸਦੇ ਨੇ। ਤੇ ਇਹਨੂੰ ਲੈ ਕੇ ਕਿਸਾਨਾਂ ਵੱਲੋਂ 17 ਤੇ 18 ਦਸੰਬਰ ਨੂੰ ਪੰਜਾਬ ਦੇ ਡੀਸੀ ਦਫ਼ਤਰਾਂ ਤੇ ਹੋਰਨਾਂ ਥਾਵਾਂ ਦੇ ਉੱਤੇ ਰੋਸ ਮੁਜ਼ਾਹਰੇ ਕੀਤੇ ਜਾਣਗੇ।
ਬਿਲਕੁਲ ਜੀ, ਨੁਕਸਾਨ ਦੀ ਭਰਪਾਈ ਕਰਨ ਵਾਸਤੇ ਕਿਹਾ। ਤੇ ਉਹ ਨਾਭਾ ਦੇ ਵਿੱਚ ਜਿਹੜਾ ਕਿਸਾਨ, ਵੈਸੇ ਗਮਦੂਰ ਨੇ ਜਿਹੜਾ ਕਿਸਾਨ ਨੇਤਾ ਬੜਾ ਕਮਾਲ ਦੀ ਗੱਲ ਕਰਦਾ। ਉਹ ਕਹਿੰਦਾ ਜੀ ਦੇਖੋ, ਉਹ ਕਹਿੰਦੇ ਵੀ ਪੁਲਿਸ ਨੇ ਲੱਭ ਲਿਆ ਤੁਹਾਡਾ ਸਮਾਨ। ਕਹਿੰਦਾ ਪੁਲਿਸ ਨੇ ਥੋੜ੍ਹਾ ਲੱਭਿਆ, ਉਹਦਾ ਅਸੀਂ ਲੱਭਿਆ, ਪੁਲਿਸ ਤਾਂ ਛਪਾਉਣ ਲੱਗੀ ਹੋਈ ਆ। ਜਿਹੜਾ ਪੰਕਜ ਕੋਈ ਹੈਗਾ ਬੰਦਾ ਉੱਥੇ ਦਾ, ਉਹਨੂੰ ਕਹਿੰਦੇ ਪਾਰਟੀ ਚੋਂ ਕੱਢਦਾ, ਉਹਦੀ ਘਰ ਵਾਲੀ ਨੂੰ ਪਾਰਟੀ ਚੋਂ ਕੱਢਦਾ, ਆਮ ਆਦਮੀ ਪਾਰਟੀ ਚੋਂ। ਉਹ ਕਹਿੰਦਾ ਮੈਂ ਆਪ ਹੀ ਅਸਤੀਫਾ ਦੇ ਰਿਹਾ, ਮੈਂ ਆਪ ਹੀ ਛੱਡ ਰਿਹਾ ਪਾਰਟੀ। ਬਲਤੇਜ ਪੰਨੂ ਦੇ ਬਿਆਨ ਆ ਗਿਆ, ਉਹ ਕਹਿੰਦੇ ਬਈ ਆਪਣਾ ਆਪ ਨਹੀਂ ਛੱਡਿਆ, ਉਹ ਤਾਂ ਪਹਿਲਾਂ ਕੱਢਿਆ ਪਾਰਟੀ ਚੋਂ ਸੀ। ਤੇ ਬਲਤੇਜ ਪੰਨੂ ਨਵੇਂ ਨਵੇਂ ਜਨਰਲ ਸਕੱਤਰ ਬਣੇ ਆ ਆਮ ਆਦਮੀ ਪਾਰਟੀ ਦੇ, ਸਾਡੇ ਮੰਚ ਦੇ ਵਿੱਚ ਵੀ ਰਹੇ ਨੇ ਸ਼ੁਮਾਰ ਉਹ ਬਲਤੇਜ ਪੰਨੂ। ਕਾਫੀ ਚਰਚਿਤ ਤੌਰ ਤੇ ਉਹਨਾਂ ਦਾ ਰੇਡੀਓ ਦੇ ਉੱਤੇ ਜਾਂ ਹੋਰ ਟੀਵੀ ਚੈਨਲਾਂ 'ਤੇ ਕਾਫੀ ਚਰਚਿਤ ਬਿਆਨਬਾਜ਼ੀ ਕਰਦੇ ਹੁੰਦੇ ਸੀਗੇ। ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ ਵਿੱਚ ਹੈਗੇ ਨੇ ਤੇ ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ ਗਿਆ, ਉਹਨੂੰ ਕਾਫੀ ਮੁਬਾਰਕਬਾਦਾਂ ਮਿਲ ਰਹੀਆਂ ਨੇ, ਸਾਡੇ ਵੱਲੋਂ ਵੀ ਭਾਈ ਮੁਬਾਰਕਬਾਦ ਉਹਨੂੰ। ਤੇ ਡੀਸੀ ਦਫ਼ਤਰਾਂ ਉਹਨੇ ਕਹਿੰਦਾ ਵੀ 3 ਕਰੋੜ 72 ਲੱਖ ਰੁਪਏ ਦਾ ਸਮਾਨ ਗਾਇਬ ਹੋਇਆ, ਅਸੀਂ ਛਡਾਇਆ, ਅਸੀਂ ਕਹਿੰਦਾ ਲੱਭਾਇਆ ਇਹ। ਕਹਿੰਦਾ ਕਿੱਥੇ ਆ ਹੁਣ ਉਹ, ਸਾਨੂੰ ਪਤਾ ਲੱਗ ਰਿਹਾ ਕਿੱਥੇ ਆ ਉਹ, ਲੱਭੋ ਸਮਾਨ ਸਾਡਾ। ਤੇ ਸਰਕਾਰਾਂ ਕਹਿੰਦਾ ਕਮਾਲ ਦੀ ਗੱਲ ਆ ਵੀ ਕਿੱਦਾਂ ਦਬਾਉਂਦੀਆਂ ਨੇ ਸਮਾਨ ਨੂੰ, ਕਿੱਦਾਂ ਕਰਦੀਆਂ ਨੇ ਕਿਸੇ ਸੰਘਰਸ਼ ਨੂੰ ਦਬਾਉਣ ਵਾਸਤੇ। ਜੀ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।